ਜਿਵੇਂ ਮਿੱਟੀ ਦੇ ਘੜੇ ਬਣਾਉਣ ਵਾਲਾ ਘੁਮਿਆਰ ਜਿਹੜਾ ਹੈ, ਮਿੱਟੀ ਇਕੱਠੀ ਗੁੰਨ ਲੈਂਦਾ ਹੈ, ਇੱਕ ਦੀ ਚੱਪਣੀ ਬਣਾਉਂਦਾ ਹੈ, ਇੱਕ ਦਾ ਘੜਾ ਬਣਾਉਂਦਾ ਹੈ ਤੇ ਇੱਕ ਦਾ ਉਹ ਉਹਨੂੰ ਕੀ ਕਾੜਨਾ ਬਣਾਉਂਦਾ ਹੈ। ਕਾੜਨਾ ਹੀ ਕਹਿੰਦੇ ਆ ਜੀ ਆਪਾਂ, ਹਨਾ, ਜਿਹਦੇ ਦੁੱਧ ਹਨਾ ਦੁੱਧ ਪੈਂਦਾ ਉਹਨੂੰ ਕਾੜਨਾ ਕਹਿੰਦੇ ਨੇ। ਹੁਣ ਇੱਕ ਦੇਖ ਲਓ ਭਾਂਡਾ ਜਿਹੜਾ ਉਹ ਅੱਗ ਤੇ ਸੜਦਾ ਹੈ, ਇੱਕ ਭਾਂਡਾ ਉਸੇ ਮਿੱਟੀ ਦਾ ਬਣਿਆ ਜਿਹਦੇ ਵਿੱਚ ਪਾਣੀ ਪੈਂਦਾ ਹੈ, ਠੰਡਾ ਰਹਿੰਦਾ ਹੈ, ਆਪ ਵੀ ਠੰਡਾ ਰਹਿੰਦਾ ਤੇ ਦੂਸਰਿਆਂ ਨੂੰ ਵੀ ਠੰਡਾ ਰੱਖਦਾ ਹੈ। ਇੱਕ ਉਹ ਸਰੀਰ ਨੇ ਜਿਹੜੇ ਉਸ ਕਾੜਨੇ ਦੀ ਤਰ੍ਹਾਂ ਨੇ, ਆਪ ਵੀ ਸੜਦੇ ਨੇ ਤੇ ਦੂਸਰਿਆਂ ਨੂੰ ਵੀ ਸਾੜਦੇ ਨੇ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਤਪਦੇ ਨੇ ਬਹੁਤ ਹਿਰਦੇ ਨੇ ਐਸੇ, ਬਹੁਤ ਹਿਰਦੇ। ਸਾਡੇ ਆਂਢ ਗੁਆਂਢ ਘਰਾਂ 'ਚ ਪਤਾ ਲੱਗ ਜਾਊਗਾ ਇਹ ਆਪ ਤੇ ਸੜਦਾ ਹੀ ਹੈ ਤੇ ਸਾਨੂੰ ਵੀ ਸਾੜਦਾ ਹੀ ਹੈ। ਤੇ ਐਸੇ ਵੀ ਹਿਰਦੇ ਨੇ ਜਿਹੜੇ ਆਪ ਠਰਦੇ ਨੇ ਤੇ ਦੂਸਰਿਆਂ ਨੂੰ ਠਾਰਦੇ ਨੇ, ਠਾਰਦੇ ਨੇ। ਇੱਕੋ ਮਿੱਟੀ ਦੇ ਨਾਲ ਮਾਲਕ ਨੇ ਭਾਂਡੇ ਬਣਾ ਦਿੱਤੇ ਨੇ, ਕਰਮ ਬਣਾ ਦਿੱਤੇ ਨੇ। ਆਪੋ ਆਪਣੇ ਕਰਮਾਂ ਦੇ ਅਨੁਸਾਰ ਜਦੋਂ ਮਨੁੱਖ ਚੱਲਣਾ ਆਰੰਭ ਕਰਦਾ ਏ, ਦੋ ਰਸਤੇ ਨਜ਼ਰ ਆਉਂਦੇ ਨੇ ਹਰ ਮਨੁੱਖ ਨੂੰ। ਜਿਵੇਂ ਦਿਨ ਰਾਤ ਨਜ਼ਰ ਆਉਂਦੀ ਹੈ ਨਾ, ਜਿਵੇਂ ਸਭ ਨੂੰ ਦਿਨ ਰਾਤ ਨਜ਼ਰ ਆਉਂਦੀ ਏ, ਜਿਵੇਂ ਸੂਰਜ ਤੇ ਚੰਦਰਮਾ ਨਜ਼ਰ ਆਉਂਦਾ ਏ, ਐਵੇਂ ਹੀ ਦੋਵੇਂ ਕਰਮ ਨਜ਼ਰ ਆਉਂਦੇ ਨੇ, ਇੱਕ ਹੈ ਚੰਗਾ ਤੇ ਇੱਕ ਹੈ ਮਾੜਾ। ਅਪਣਾਉਣਾ ਕਿਹਨੇ ਹੈ ਜੀ? ਰੱਬ ਨੇ। ਜੇ ਰੱਬ ਦੇ ਰੱਬ ਦੇ ਹੱਥ ਇਹ ਸਾਰੀ ਗੱਲਬਾਤ ਹੁੰਦੀ ਨਾ, ਤੇ ਰੱਬ ਕਦੀ ਨਾ ਚਾਹੁੰਦਾ ਵੀ ਮੇਰਾ ਬਣਾਇਆ ਮਨੁੱਖ, ਮੇਰੀ ਦਿੱਤੀ ਸਰਦਾਰੀ ਜਿਹਦੇ ਕੋਲ ਆ, ਉਹ ਆਪਣਾ ਗਲਤ ਰਸਤਾ ਛੋੜ ਕਰਕੇ, ਮਾੜਾ ਰਸਤਾ ਛੋੜ ਕਰਕੇ ਚੰਗੇ ਰਸਤੇ ਤੇ ਚੱਲੇ। ਉਹ ਚਾਹੁੰਦਾ ਹਮੇਸ਼ਾ, ਉਹ ਇਹ ਨਾ ਚਾਹੁੰਦਾ ਕਿ ਚੰਗਾ ਛੱਡ ਕੇ ਮਾੜੇ ਵੱਲ ਨੂੰ ਚੱਲੇ ਨਾ। ਰੱਬ ਨੇ ਥੋੜਾ ਚਾਹੁੰਦਾ ਹੈ ਵੀ ਨਾ ਕਰੇ, ਪਰ ਰੱਬ ਨੇ ਇਹ ਗੱਲ ਆਪਣੇ ਹੱਥ ਵਿੱਚ ਨਹੀਂ ਰੱਖੀ। ਮਤ ਦੋਸ਼ ਦਿਓ, ਕਰਨ ਕਰਾਉਣ ਵਾਲਾ ਰੱਬ ਹੀ ਹੈ ਜੀ। ਰੱਬ ਚੋਰੀਆਂ ਕਰਾਉਂਦਾ, ਰੱਬ ਠੱਗੀਆਂ ਕਰਾਉਂਦਾ, ਰੱਬ ਕਤਲ ਕਰਾਉਂਦਾ? ਨਹੀਂ, ਪਰਮਾਤਮਾ ਭਗਵਾਨ ਐਸਾ ਕੁਝ ਨਹੀਂ ਜੇ ਕਰਾਉਂਦਾ, ਉਹ ਤਾਂ ਚੰਗਾ ਕਰਮ ਕਰਾਉਂਦਾ ਹੈ ਚੰਗਾ। ਫਿਰ ਕੌਣ ਕਰਦਾ ਹੈ? ਜਨਮ ਦੇਣ ਦੀ ਸੱਤਿਆ ਉਹਦੇ ਕੋਲ ਹੈ। ਗੱਲ ਨੂੰ ਚੰਗੀ ਤਰ੍ਹਾਂ ਸਮਝਾ ਦੇਵਾਂ, ਜਨਮ ਕਰਨ ਦੇਣ ਦੀ ਸੱਤਿਆ ਕਿਹਦੇ ਕੋਲ ਹੈ ਜੀ? ਕਿਹਦੇ ਕੋਲ ਜੀ? ਰੱਬ ਦੇ ਕੋਲ। ਕਿੱਥੇ ਦੇਣਾ, ਕਦੋਂ ਦੇਣਾ, ਕਿਵੇਂ ਦੇਣਾ, ਉਹਦੇ ਕੋਲ ਸੱਤਿਆ ਹੈ, ਤਾਕਤ ਉਹਦੇ ਕੋਲ ਹੈ। ਅਮੀਰ ਦੇ ਘਰ ਦੇ ਦੇਵੇ, ਗਰੀਬ ਦੇ ਘਰ ਦੇ ਦੇਵੇ, ਇਹ ਸਾਡੇ ਹਰ ਵੱਸ 'ਚ ਨਹੀਂ ਹੈਗਾ। ਇਹ ਕਿਹਦੇ ਵੱਸ 'ਚ ਹੈ ਜੀ? ਪਰਮਾਤਮਾ ਦੇ, ਰੱਬ ਦੇ ਵੱਸ ਵਿੱਚ। ਦੂਸਰਾ, ਰਿਜ਼ਕ ਦਾ ਪ੍ਰਬੰਧ। ਕਾਹਦਾ ਪ੍ਰਬੰਧ ਜੀ?
ਭੋਜਨ ਦਾ, ਰਿਜ਼ਕ ਦਾ। ਰਿਜ਼ਕ ਕਹਿੰਦੇ ਨੇ ਭੋਜਨ ਨੂੰ, ਹਨਾ, ਭੋਜਨ ਦਾ ਪ੍ਰਬੰਧ ਇਹ ਵੀ ਪਰਮਾਤਮਾ ਨੇ ਆਪਣੇ ਹੱਥ ਵਿੱਚ ਰੱਖਿਆ ਹੈ। ਸੈਲ ਪੱਥਰ ਮੈਂ ਜੰਤੇ ਉਪਾਏ ਤਾਂ ਕਾ ਰਿਜ਼ਕ। ਜੇ ਪੱਥਰ ਦੇ ਵਿੱਚ ਬੈਠੇ ਹੋਏ ਕੀੜੇ ਵਾਸਤੇ ਭੋਜਨ ਦਾ ਪ੍ਰਬੰਧ ਕੀਤਾ ਤੇ ਅਸੀਂ ਤਾਂ ਉਹਦੇ ਸਰਦਾਰ ਹੈਂ। ਅਸੀਂ ਤਾਂ ਮਨੁੱਖਾ ਦੇਹੀ ਸਭ ਤੋਂ ਸ੍ਰੇਸ਼ਟ ਦੇਹੀ ਹੈ, ਸਾਡੇ ਭੋਜਨ ਦਾ ਪ੍ਰਬੰਧ ਨਹੀਂ ਕੀਤਾ ਹੋਊਗਾ ਉਹਨੇ। ਸਤਿਗੁਰ ਕਹਿੰਦੇ ਨੇ, ਭਲਿਆ ਤੂੰ ਤੇ ਐਵੇਂ ਚਿੰਤਾ ਕਰੀ ਬੈਠਾ ਹੈ, ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ, ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ। ਉਹ ਤੈਨੂੰ ਜਿਹਨੇ ਪੈਦਾ ਕੀਤਾ ਤੈਨੂੰ ਆਧਾਰ ਵੀ ਦੇਵੇਗਾ। ਚਿੰਤਾ ਛੱਡ, ਅਚਿੰਤ ਰਹੋ, ਅਚਿੰਤ ਰਹੋ, ਚਿੰਤਾ ਛੱਡ ਦੇ, ਛੱਡ ਦੇ। ਅਚਿੰਤ ਦਾ ਅਚਿੰਤ ਇੱਥੇ ਵੀ ਐੜਾ ਲੱਗਿਆ ਜੀ। ਅਚਿੰਤਾ ਮਤਲਬ ਕਿ ਚਿੰਤਾ ਤੋਂ ਰਹਿਤ, ਨਾ ਚਿੰਤਾ। ਅਚਿੰਤ ਰਹੋ ਨਾਨਕ ਲਗ ਪਾਈ। ਨਾਨਕ ਦੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਪਾਈ, ਪਾਈ ਦਾ ਅਰਥ ਹੈ ਚਰਨੋਂ ਮੇਂ ਢਲ ਜਾਓ, ਗਿਰ ਜਾਓ, लग जाओ, अगर तुम अपने आप को सुखी देखना चाहते हो। ਕਹਿੰਦੇ ਭਈ ਜੇ ਰਿਜ਼ਕ ਦਾ ਪ੍ਰਬੰਧ ਉਹਨੇ ਆਪਣੇ ਹੱਥ ਰੱਖਿਆ, ਤੀਜਾ ਪ੍ਰਬੰਧ ਉਹਨੇ ਆਪਣੇ ਹੱਥ ਕਿਹੜਾ ਰੱਖਿਆ ਜੀ ਭਲਾ? ਉਹ ਹੈ ਮੌਤ ਦਾ। ਤੀਜਾ ਪ੍ਰਬੰਧ ਕਿਹੜਾ ਜੀ? ਮੌਤ ਦਾ। ਸਾਡੇ ਵੱਸ ਨਹੀਂ ਹੈ ਮਰਨਾ, ਸਾਡੇ ਵੱਸ ਨਹੀਂ ਹੈ। ਲੇਲੜੀਆਂ ਕੱਢਦੇ ਨੇ ਮੰਜਿਆਂ ਤੇ ਪਏ, ਮੌਤ ਆ ਜਾਵੇ, ਰੱਬਾ ਸਾਹ ਕੱਢ ਲੈ, ਨਹੀਂ ਨਿਕਲਦੇ, ਨਹੀਂ ਨਿਕਲਦੇ। ਕਦੋਂ ਨਿਕਲਨੇ ਆ, ਕਿਵੇਂ ਕੱਢਣੇ ਆ, ਇਹ ਸਭ ਕੁਝ ਉਸ ਰੱਬ ਦੇ, ਉਸ ਪਰਮਾਤਮਾ ਕੇ हाथ में है। उसी के हाथ में ये सब कुछ है। लेकिन तेरे कर्म जो है, जो तुमने बीजना है, जो तुमने कमाना है, वो तेरे हाथ में है। ऐ मनुख, उसको रब के हाथ में मत बोल के बोलो बोली जाओ कि जो करता कराता है वही करता कराता है। नहीं, वो तो तेरे को दिखा रहा है, उठने की आवाज दे रहा है, उठो सुबह हो गई है, अमृत वेला हो गया, भगवान का नाम लेने का समय हो गया। किसको आवाज नहीं आती? सभी को आवाज आती है, सभी को, मेरे को भी, आपको भी। पर हमने क्या किया? सोने से पहले हमने एक चादर अपने पैरों की तरफ रख ली। चाहे इधर गर्मी है ना, बहुत ज्यादा है, पर फिर भी रात सोने के समय हमारे पास एक चादर होती है।
ਹੁੰਦੀ ਹੈ ਕਿ ਨਹੀਂ ਹੁੰਦੀ ਜੀ? ਹੁੰਦੀ ਹੈ ਨਾ। ਪਤਲੀ ਹੋਵੇ, ਮੋਟੀ ਹੋਵੇ, ਹਰ ਮੌਸਮ ਵਿੱਚ ਅਸੀਂ ਚਾਦਰ ਰੱਖਦੇ ਹਾਂ। ਜਦੋਂ ਆਵਾਜ਼ ਰੱਬ ਨੇ ਮਾਰੀ ਨਾ ਦੋ ਕੁ ਵਜੇ ਦੇ ਨਾਲ ਕਿ ਚਾਲ ਲਾਂਗੇ ਉੱਠ ਨਾਮ ਜਪ ਨਿਸ ਬਾਸੁਰ ਆਰਾਧ, ਤੇ ਅਸੀਂ ਪਤਾ ਕੀ ਕੀਤਾ? ਕੇਸ ਜੀ ਵੱਟ ਕੇ, ਪਰ ਰੱਬਾ ਚੁੱਪ ਕਰ, ਸੌਣ ਦੇ ਘੜੀ, ਉੱਠ ਪੈਂਦੇ ਆ, ਤੈਨੂੰ ਧਿਆਲਾਂਗੇ, ਤੂੰ ਕਿਹੜਾ ਚੱਲਿਆ ਕਿਤੇ, ਰੱਬਾ ਤੂੰ ਕਿਹੜਾ ਚੱਲਿਆ ਕਿਤੇ। ਉਹ ਚਾਦਰ ਲਈ ਪਕੜੀ ਤੇ ਆਪਣੇ ਗੋਡਿਆਂ ਤੱਕ ਲੈ ਆਂਦੀ, ਗੋਡਿਆਂ ਤੱਕ ਲੈ ਆਂਦੀ। ਹੁਣ ਇੱਕ ਆਵਾਜ਼ ਹੋਰ ਪਈ, ਉਹ ਆਵਾਜ਼ ਆਈ ਜੀ, ਅੰਮ੍ਰਿਤ ਵੇਲਾ ਸਚ ਨਾਉ ਚਾਰ ਕਰਮੀ ਕਰਮੀ ਆਵੇ ਕਪੜਾ ਦੁਆਰ, ਨਾਨਕ ਏਵੈ ਜਾਣੀਐ ਸਭ ਆਪੇ। ਇਹ ਆਵਾਜ਼ ਭਲਾ ਕਿੱਥੋਂ ਆਈ ਜੀ? ਕੌਣ ਦੱਸੇਗਾ ਭਲਾ? ਹਾਂਜੀ ਭਾਈ ਸਾਹਿਬ, ਇਹ ਆਵਾਜ਼ ਕਿੱਥੋਂ ਆਈ? ਹਾਂਜੀ ਨਾ, ਗੁਰੂ ਵਾਲੀ ਬਾਤ ਤੇ ਪਹਿਲਾਂ ਆ ਗਈ ਸੀ, ਚਾਲ ਲਾਂਗੇ ਉੱਠ ਨਾਮ ਜਪ, ਗੁਰ ਸਤਿਗੁਰ ਕਾ ਜੋ ਸਿੱਖ ਖਾਇ ਭਲ ਕੇ ਉੱਠ। ਇਹ ਤੇ ਆਵਾਜ਼ ਪਹਿਲਾਂ ਆ ਗਈ ਹੈ। ਹੁਣ ਆਵਾਜ਼ ਕਿੱਥੋਂ ਆਈ? ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਨਾ ਨਾ ਨਾ, ਇਹ ਵੀ ਨਹੀਂ ਮੰਨਦੀ ਵੀ ਨਹੀਂ। हाँ बिल्कुल, ये आवाज आई गुरुद्वारे से, ये भाई साहब ने दी, इन्होंने इन्होंने स्पीकर में बोला, भाई अमृत वेला हो गया है, उठिए उठिए। ये आवाज आती है ना? ਆਉਂਦੀ ਹੈ ਜੀ ਕਿ ਨਹੀਂ ਆਉਂਦੀ? ਹਾਂ, ਬੋਲੋ ਉੱਚੀ ਸਾਰੀ। ਆਉਂਦੀ ਹੈ ਆਵਾਜ਼ ਬਾਬੂ ਜੀ? गुरुद्वारे से आती है ना आवाज? तो उस समय भी हमने बोला, जे भाई ने आप तो सोना नहीं है, हमें भी नहीं सोने देता। इसने तो सोना नहीं है, हमें भी नहीं सोना देता। स्पीकर हमारे घर पे पर रखा है, हमारे कानों में पड़ता है। तो पंजाब में तो इसकी शिकायत भी हो जाती है, जहां भी हो जाती होगी पता नहीं, वहां पे शिकायत हो जाती है डी सी के पास। ਗਵਾਂਢੀ जो है वो कहता है जी आवाज बहुत छोड़ते हैं जी, हमें आवाज का पोल्यूशन हो रहा है जी, हमारे बच्चों ने पढ़ना है जी। ऐसा करके वो आवाज बंद करवा दी ਜਾਂਦੀ ਸਰਕਾਰੀ ਤੌਰ ਤੇ, ਸਰਕਾਰੀ ਤੌਰ ਤੇ ਬੰਦ ਕਰਵਾ ਦਿੱਤੀ ਜਾਂਦੀ। ਭਾਈ ਵਿਚਾਰਾ ਚੁੱਪ ਕਰ ਜਾਂਦਾ। ਹੁਣ ਗ੍ਰੰਥੀ ਸਿੰਘ ਫਿਰ ਆਵਾਜ਼ ਬਾਹਰਲੀ ਬੰਦ ਕਰ ਦਿੰਦਾ, hukamnama ਹੌਲੀ ਜੀ ਲੈ ਕੇ ਤੇ ਪੂਰੀ ਆਵਾਜ਼ ਬੰਦ ਕਰਕੇ ਤੇ ਫਿਰ ਆਪਣੇ ਅੰਦਰ ਜਪਜੀ ਸਾਹਿਬ ਦਾ ਪਾਠ, nitnem ਜੋ ਹੈ ਉਹ ਕਰਨ ਲੱਗ ਪੈਂਦਾ। ਇੱਕ ਤੀਸਰੀ ਆਵਾਜ਼ ਪੈਣ ਲੱਗੀ ਜੀ ਹੁਣ, ਓਏ ਉੱਠ ਪੈ ਹਾਂ, ਆਹ ਵੇਖਿਆ, ਉੱਠ ਪਾ ਮਾਂ ਦਿਆ ਜਾਇਆ। ਹੈਂ, ਸ਼ਬਦ ਤੇ ਕੁਝ ਹੋਰ ਵਰਤਦੀ ਆ ਮਾਂ, ਮੈਂ ਉਹ ਵਰਤਨੇ ਨਹੀਂ ਆ, ਹਨਾ। ਮਾਂ ਕੀ ਕਹਿੰਦੀ ਪੁੱਤ ਨੂੰ ਜਦੋਂ ਠਾਲਦੀ ਆ ਵੀ ਉੱਠ ਪਾ, ਦਿਨ ਚੜ੍ਹ ਗਿਆ, ਸੂਰਜ ਦੀ ਟਿੱਕੀ ਚੜ੍ਹ ਗਈ, ਹੁਣ ਤੇ ਉੱਠ ਲੈ। ਪਰ gurbani ਪਤਾ ਕੀ ਕਹਿੰਦੀ ਗੁਰੂ ਕੇ ਪਿਆਰ ਵਾਲੇ, ਇੱਥੇ ਵੀ gurbani ਨੇ ਸਾਥ ਦਿੱਤਾ ਸਾਡਾ। ਕਹਿੰਦੇ ਚੜ੍ਹੇ ਦਿਵਸ gurbani ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਕਹਿੰਦੇ ਜੇ ਦਿਨ ਚੜ੍ਹ ਗਿਆ ਨਾ ਫਿਰ ਵੀ ਤੂੰ ਉੱਠ, ਬਾਣੀ ਫਿਰ ਵੀ ਤੂੰ ਪੜ੍ਹ ਸਕਦਾ ਹੈ, ਫਿਰ ਵੀ ਤੂੰ ਰੱਬ ਨੂੰ ਯਾਦ ਕਰ ਸਕਦਾ ਹੈ। ਮਾਂ ਨੇ ਆਵਾਜ਼ ਦਿੱਤੀ ਤੇ ਮਾਂ ਨੂੰ ਅੱਗੋਂ ਆਵਾਜ਼ ਪਈ। ਫਿਰ ਹੁਣ ਇਹ ਬੱਚੇ ਦੱਸਣਾ ਭਲਾ ਕੀ ਦਿੰਦੇ ਆਵਾਜ਼ ਭਲਾ ਜੀ, ਮਾਂ ਨੂੰ ਕੀ ਆਵਾਜ਼ ਦਿੰਦੇ ਫਿਰ ਅੱਗੋਂ ਜੀ ਤੁਸੀਂ? ਬੁੱਢੜੀ ਏ ਸੌਣਾ ਤੇ ਮੈਨੂੰ ਏਦਾਂ ਕਹਿੰਦੇ ਆ ਨਾ ਮਾਤਾ। ਹਾਂਜੀ ਹਾਂ, ਅੱਛਾ ਆਓ ਪਲੀਜ਼, ਆ ਸਮਾਂ ਬਦਲ ਗਿਆ ਮੈਂ ਪਲੀਜ਼ ਬਸ ਦੋ ਮਿੰਟ। ਸਵੇਰੇ ਬੱਚੇ ਸਕੂਲ ਜਾਣਾ ਹੋਵੇ ਤੇ ਉਹ ਪੰਜ ਪੰਜ ਮਿੰਟ ਕਰਦਾ ਕਰਦਾ ਅੱਧਾ ਘੰਟਾ ਪੌਣਾ ਘੰਟਾ ਲੈ ਜਾਂਦਾ। ਇਸ ਕਰਕੇ ਅਸੀਂ ਉਹਨੂੰ ਪਹਿਲਾਂ ਹੀ ਅੱਧਾ ਘੰਟਾ ਉਠਾਉਣਾ ਸ਼ੁਰੂ ਕਰ ਦਿੰਦੇ ਹਾਂ ਵੀ ਆਵਾਜ਼ ਮਾਰ ਦਿਓ। ਮੈਨੂੰ ਮੇਰੀ ਸਿੰਘਣੀ ਕਿਹਾ ਕਿ ਜਾਓ ਉੱਠੋ, ਉਹਨੂੰ ਆਵਾਜ਼ ਮਾਰ ਦਿਓ ਗੁੱਡੀਆਂ ਨੂੰ, ਉੱਠ ਪਵੇ। ਸਾਢੇ ਸੱਤ ਵਜੇ ਵੈਨ ਆ ਜਾਣੀ ਹੈ ਤੇ ਸਾਢੇ ਛੇ ਆਪਾਂ ਠਾਲਣਾ ਸ਼ੁਰੂ ਕਰ ਦਿੰਦੇ ਹਾਂ। ਪਤਾ ਹੀ ਹੈ ਕਿ ਉੱਠਣਾ ਸੱਤ ਵਜੇ ਤੋਂ ਪਹਿਲਾਂ ਹੈ ਨਹੀਂ ਇਹਨੇ, ਵੀ ਹੁਣੇ ਪੰਜ ਮਿੰਟ ਪਾਪਾ ਪਲੀਜ਼ ਪਾਪਾ ਪਲੀਜ਼ ਕਰਦੇ ਆ ਟਾਈਮ ਨਿਕਲ ਜਾਣਾ, ਹਨਾ। ਉਹ ਮਾਂ ਦੀ ਵੀ ਆਵਾਜ਼ ਕਰਤੀ ਜੀ ਬੰਦ। ਉਹ ਜਿਹੜੀ ਚਾਦਰ ਸੀ ਨਾ ਨਾਲ ਦੀ ਨਾਲ, ਪਹਿਲਾਂ ਉਹ ਆ ਗਈ ਪੇਟ ਤੱਕ। ਜਦੋਂ ਮਾਂ ਨੇ ਆਵਾਜ਼ ਮਾਰੀ, ਪਤਨੀ ਨੇ ਆਵਾਜ਼ ਮਾਰੀ, ਤੇ ਹੁਣ ਐ ਸਿਰ ਤੱਕ ਉੱਤੋਂ ਤੱਕ ਵਲੇਟ ਲਈ। ਇਦਾਂ ਹੀ ਹੁੰਦਾ ਜੀ, ਉੱਤੋਂ ਤੱਕ ਵਲੇਟ ਕੇ ਘੇਸ ਜੀ ਵੱਟ ਕੇ ਸੌਂ ਗਏ ਆਰਾਮ ਦੇ ਨਾਲ, ਪੂਰੀ ਚਾਦਰ ਵਲੇਟ ਕੇ ਰੱਖੀ। ਕਲਯੁਗ ਨੇ ਪੁੱਛ, ਕਲਯੁਗ ਕਹਿਣ ਲੱਗਾ ਬੜਾ ਯਤਨ ਕਰਦਾ ਵਾਂ ਮੈਂ ਵੀ ਇਹ ਉੱਠਣ ਨਾ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਤੋਂ ਭੇਟ ਹੋਈ ਨਾ ਕਲਯੁਗ ਦੇ ਨਾਲ, ਤੇ ਕਹਿਣ ਲੱਗੇ ਭਲਿਆ ਵੀ ਤੂੰ ਕਿਉਂ ਏਦਾਂ ਕਰਦਾ? ਕਹਿੰਦਾ ਰਾਇਕ ਨਾਨਕ, ਜੇ ਸਾਰੇ ਤੇਰੇ ਨਾਲ ਜੁੜ ਗਏ ਤੇ ਮੈਨੂੰ ਕਿਹਨੇ ਪੁੱਛਣਾ? ਮੇਰਾ ਵੀ ਤੇ ਰਾਜ ਚਾਹੀਦਾ ਨਾ, ਮੇਰੀ ਵੀ ਤੇ ਪੁੱਛਗਿੱਛ ਹੋਵੇ। ਇਸ ਕਰਕੇ ਮੈਂ ਉੱਠਣ ਨਹੀਂ ਦਿੰਦਾ, ਇਹ ਉੱਠਦੇ ਨੇ, ਯਤਨ ਕਰਦੇ ਨੇ, ਆਵਾਜ਼ਾਂ ਬਥੇਰੀਆਂ ਪੈਂਦੀਆਂ ਨੇ, ਪਰ ਮੈਂ ਕਦੇ ਗੋਡਿਆਂ ਤੱਕ ਚਾਦਰ ਲੈ ਆਉਣਾ, ਫਿਰ ਪੇਟ ਤੱਕ ਲੈ ਆਉਣਾ, ਫਿਰ ਪੂਰੇ ਮੂੰਹ ਤੱਕ ਲੈ ਆਉਣਾ। ਇਹ ਚਾਦਰ ਕਿਹੜੀ ਹੈ ਜੀ? ਇਹਦਾ ਨਾਮ ਕੌਣ ਦੱਸੇਗਾ? ਹਾਂ, ਆ ਵੀਰ ਜੀ ਨੇ ਦੱਸੀ ਗੱਲਬਾਤ। ਦੱਸਿਓ ਵੀਰ ਜੀ ਸਾਰਿਆਂ ਨੇ ਇੱਕ ਵਾਰੀ, ਕਾਹਦੀ ਚਾਦਰ ਜੀ? ਆਲਸ ਦੀ। ਅਸੀਂ ਹਾਂ ਇਹੀ ਸ਼ਬਦ ਵਰਤਾਂਗੇ ਦਲਿੱਦਰ ਦੀ। ਅਸੀਂ ਸ਼ਬਦ ਤੱਕ ਦਲਿੱਦਰ ਦੀ, ਦਲਿੱਦਰ ਸਮਝਦੇ ਹੋ ਨਾ? ਵੀ ਦਲਿੱਦਰੀ ਚਾਦਰ ਪਾ ਕੇ ਬੈਠ ਗਿਆ, ਇਹ ਉੱਠਣਾ ਨਹੀਂ ਚਾਹੁੰਦਾ, ਇਹ ਨਹੀਂ ਉੱਠਣਾ ਚਾਹੁੰਦਾ। ਦਲਿੱਦਰ ਦੀ ਚਾਦਰ ਪਾ ਲਈ ਤੇ ਉੱਠਿਆ ਨਾ। ਤੇ ਪਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ, ਇਹ ਕਲਯੁਗ ਚਾਦਰ ਤੇ ਤੂੰ ਬਥੇਰੀ ਪਾਈ, ਪਰ ਤੇਰੀ ਚਾਦਰ 'ਚ ਮੋਰੇ ਆ, ਜਗ੍ਹਾ ਜਗ੍ਹਾ ਤੋਂ ਪਾਟੀ ਹੋਈ ਹੈ। ਇਹ ਕਿਉਂ ਪਾਟੀ ਹੋਈ ਹੈ?
ਕਹਿਣ ਲੱਗਾ ਕਰਾਂ ਤੇ ਕਰਾਂ ਕੀ, ਜਾਗੈ ਸੰਤ ਜਨਾ ਮੇਰੇ ਰਾਮ ਪਿਆਰੇ, ਭਿੰਨੀ ਰੈਣੜੀਏ ਚਮਕਣ ਤਾਰੇ। ਜਦੋਂ ਤਾਰੇ ਚਮਕ ਪੈਂਦੇ ਨੇ ਨਾ, ਉੱਠਣ ਵਾਲੇ ਦਲਿੱਦਰ ਦੀ ਚਾਦਰ ਨੂੰ, ਕਲਯੁਗ ਦੀ ਚਾਦਰ ਨੂੰ ਪਾੜ ਕੇ ਉੱਠ ਪੈਂਦੇ ਨੇ, ਨਿਕਲ ਪੈਂਦੇ ਨੇ। ਇਸ ਕਰਕੇ ਉਹ ਕਲਯੁਗ ਨੇ ਆਖਿਆ ਕਿ ਨਾਨਕ ਤੈਨੂੰ ਪਿਆਰ ਕਰਨ ਵਾਲੇ ਬੜੇ ਨੇ, ਉਹ ਨਹੀਂ ਮੰਨਦੇ ਮੇਰੀ, ਉਹ ਉੱਠ ਪੈਂਦੇ ਨੇ। ਆ ਦੇਖ ਜਗ੍ਹਾ ਜਗ੍ਹਾ ਤੇ ਮੇਰੀ ਚਾਦਰ ਪਾਟੀ ਹੋਈ ਏ, ਉਹ ਵਿੱਚੋਂ ਦੀ ਪਾੜ ਕੇ ਨਿਕਲ ਜਾਂਦੇ ਆ, ਦਲਿੱਦਰ ਨੂੰ ਪਰੇ ਸਿੱਟ ਦਿੰਦੇ ਨੇ। ਸਾਧ ਸੰਗਤ ਜੀ, ਇਹ ਗੁਰੂ ਨਾਨਕ ਦਾ ਘਰ ਹੈ। ਇਹ ਕਲਗੀਧਰ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦਾ ਖਾਲਸਾ ਹੈ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਨੇ ਆਪਣੇ ਜੀਵਨ ਕਾਲ ਦੇ ਅੰਦਰ ਆਸਾ ਹੱਥ ਕਿਤਾਬ ਕੱਛ, ਮਤਲਬ ਕੀ ਇਹਦਾ ਕੀ ਹੈ ਜੀ? ਆਸਾ ਕਹਿੰਦੇ ਨੇ ਡੰਡੇ ਨੂੰ, ਆਸਾ ਕਹਿੰਦੇ ਨੇ ਡੰਡੇ ਨੂੰ, ਤੇ ਕਿਤਾਬ ਦਾ ਤਾਂ ਪਤਾ ਹੀ ਹੈ। ਤੇ ਕਿਤਾਬ ਕੱਛ, ਕੱਛੇ ਮਾਰ ਕੇ ਰੱਖਣੀ, ਕੋਲ ਰੱਖਣੀ ਹਮੇਸ਼ਾ, ਜਿਹਨੂੰ ਕਹਿ ਦੇਣਾ। ਗੁਰੂ ਨਾਨਕ ਦੇਵ ਜੀ ਮਹਾਰਾਜ ਕਿਤਾਬ ਦੀ ਗੱਲ ਤਾਂ ਸਮਝ ਲੱਗੀ ਵੀ ਤੁਸੀਂ ਰੱਖੀ ਹੈ ਕੋਲ, ਡੰਡਾ ਕਾਹਦੇ ਲਈ ਰੱਖਿਆ ਹੈ, ਡੰਡਾ ਕਾਹਦੇ ਲਈ ਰੱਖਿਆ? ਤੇ ਅਸੀਂ ਸੋਚਦੇ ਹਾਂ ਵੀ ਸ਼ਾਇਦ ਤਲਵਾਰ ਕਲਗੀਆਂ ਵਾਲੇ ਨੇ ਹੀ ਪਕੜੀ ਹੈ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸਿਧਾਂਤ ਵੱਖਰਾ ਕੀਤਾ ਹੈ। ਪਹਿਲਾਂ ਤਾਂ ਸਾਰੇ ਮਾਲਾ ਫੇਰਨ ਵਾਲੇ ਸੀ ਨਾ। ਨਹੀਂ, ਸਾਧ ਸੰਗਤ ਜੀ ਧਿਆਨ से जरा इसको बात को समझना। गुरु नानक देव जी महाराज कहते ये जो डंडा है ना मेरे हाथ में, ये इसलिए है कि अगर कोई ज्ञानवान मिले, ज्ञान की चर्चा करना चाहे तो मैं इस किताब से उसके साथ चर्चा करूंगा। कौन सी किताब? जो कश में कोल उन्होंने रखी है, उससे मैं विचार चर्चा करूंगा विद्वता से, ज्ञान से। ये डंडा कहते सारे ज्ञानवान नहीं होते, कुछ पशु वृत्ति वाले भी होते हैं, लड़ने वाले, झगड़ने वाले, बहस करने वाले, फजूल की बहस, फजूल की बहस, ऐसा क्या है, ऐसा क्यों है, वैसा क्यों है, बिना बात के, बिना बात के लड़ने वाले, उनके लिए गुरु नानक देव जी महाराज ने डंडा पकड़ा है। कहते ये डंडे से मैं उनसे सलोत्र से बात करता हूं। ये ऐसा नहीं है कि मत कोई समझे कि मैं फकीर हूं, मैं केवल माला फेरता हूं, केवल मैं simran करता हूं, मैं किसी को बुरा नहीं बोलता, ऊंचा नहीं बोलता, तो इसका मतलब ये नहीं कि मेरे अंदर वीरता नहीं है, अनख नहीं है।
ਕਿਉਂਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਸਭ ਤੋਂ ਪਹਿਲਾਂ ਜੇ ਸਾਨੂੰ ਪੜ੍ਹਾਈ ਹੈ ਨਾ ਕੋਈ ਸਿੱਖਿਆ, ਤੇ ਉਹ ਬੜੇ ਪਿਆਰੇ ਬੋਲ ਨੇ, ਇੱਕ ਵਾਰੀ ਪੜ੍ਹੋ ਭਲਾ। ਜੋ ਤੋ ਪ੍ਰੇਮ ਖੇਲਣ ਕਾ ਚਾਓ, ਜੋ ਤੋ
ਪ੍ਰੇਮ ਖੇਲਣ ਕਾ ਚਾਉ,
ਜੋ ਤੋ ਪ੍ਰੇਮ ਖੇਲਣ ਕਾ ਚਾਓ, ਜੋ ਤੋ ਪ੍ਰੇਮ ਖੇਲਣ ਕਾ, ਸਿਰ ਤਰ ਤਲੀ ਗਲੀ ਮੇਰੀ ਆਓ, ਸਿਰ ਤਰ
ਤਲੀ ਗਲੀ ਮੇਰੀ।